ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ। ਸ਼ਹੀਦ ਭਗਤ ਸਿੰਘ, ਰਾਜਗੁਰੂ, ਸੁਖਦੇਵ ਅਮਰ ਰਹੇ, ਅਮਰ ਰਹੇ। ਸ਼ਹੀਦ ਭਗਤ ਸਿੰਘ, ਰਾਜਗੁਰੂ, ਸੁਖਦੇਵ ਅਮਰ ਰਹੇ, ਅਮਰ ਰਹੇ।
ਇਨਕਲਾਬ ਜ਼ਿੰਦਾਬਾਦ। ਸੋ ਇਨਕਲਾਬ ਜ਼ਿੰਦਾਬਾਦ ਦਾ ਨਾਅਰਾ ਦੇਣ ਵਾਲੇ ਸਾਡੇ ਸ਼ਹੀਦ ਸੁਖਦੇਵ ਜੀ, ਸ਼ਹੀਦ ਭਗਤ ਸਿੰਘ ਜੀ, ਸੁਖਦੇਵ ਸ਼ਹੀਦ ਜਿੰਨੇ ਵੀ ਜਿਨ੍ਹਾਂ ਨੇ ਇਨਕਲਾਬ ਜ਼ਿੰਦਾਬਾਦ ਦਾ ਨਾਅਰਾ ਦਿੱਤਾ ਔਰ ਜਿਨ੍ਹਾਂ ਕਰਕੇ ਅੱਜ ਸ਼ਾਇਦ ਅਸੀਂ ਖੁੱਲ੍ਹੀ ਹਵਾ ਦੇ ਵਿੱਚ ਸਾਹ ਲੈ ਰਹੇ ਹਾਂ, ਉਹਨਾਂ ਨੂੰ ਸ਼ਰਧਾਂਜਲੀ ਭੇਟ ਕਰ ਰਹੇ ਹਾਂ। ਔਰ ਇਹਨਾਂ ਦਾ ਨਾਂ ਜਿਹੜਾ ਉਹ ਰਹਿੰਦੀ ਦੁਨੀਆ ਤੱਕ ਇਸੇ ਤਰੀਕੇ ਨਾਲ ਅਮਰ ਰਹੇਗਾ। ਔਰ ਹੱਥ ਜੋੜ ਕੇ, ਸਿਰ ਝੁਕਾ ਕੇ ਕੋਟਨ ਕੋਟ ਪ੍ਰਣਾਮ ਕਰਦੇ ਹਾਂ ਇਹਨਾਂ ਦੀ ਸੋਚ ਨੂੰ, ਇਹਨਾਂ ਦੀ ਦਿੱਤੀ ਹੋਈ ਸ਼ਹੀਦੀ ਨੂੰ, ਔਰ ਆਸ ਕਰਦੇ ਹਾਂ ਕਿ ਜੋ ਆਸ ਲੈ ਕੇ ਜੋ ਇਹਨਾਂ ਨੇ ਦੇਸ਼ ਨੂੰ ਆਜ਼ਾਦੀ ਦਿਵਾਉਣ ਦੇ ਵਿੱਚ ਆਪਣਾ ਯੋਗਦਾਨ ਪਾਇਆ, ਅਸੀਂ ਉਹਨਾਂ ਕਦਮਾਂ 'ਤੇ ਚੱਲ ਕੇ ਇਸ ਦੇਸ਼ ਦੀ, ਇਸ ਪੰਜਾਬ ਦੀ ਸੇਵਾ ਕਰ ਸਕੀਏ।
ਉਹਨਾਂ ਨੌਜਵਾਨਾਂ ਦੀ ਜਿਨ੍ਹਾਂ ਨੇ ਸ਼ਹੀਦ ਭਗਤ ਸਿੰਘ, ਰਾਜਗੁਰੂ, ਸੁਖਦੇਵ, ਜਿਨ੍ਹਾਂ ਨੇ ਆਪਣੀਆਂ ਜਾਨਾਂ ਵਾਰ ਕੇ ਦੇਸ਼ ਲਈ ਕੁਰਬਾਨ ਕੁਰਬਾਨੀਆਂ ਦੇ ਕੇ ਸਾਡੇ ਦੇਸ਼ ਨੂੰ ਆਜ਼ਾਦ ਕਰਾਇਆ, ਤੇ ਅੱਜ ਉਹਨਾਂ ਦਾ ਸ਼ਹੀਦੀ ਦਿਹਾੜਾ ਤੇ ਉਹਨਾਂ ਨੂੰ ਨਮਨ ਕਰਦਾ ਵਾਂ ਔਰ ਪ੍ਰਣਾਮ ਕਰਦਾ ਸ਼ਹੀਦਾਂ ਨੂੰ, ਔਰ ਬੇਨਤੀ ਕਰਦਾ, ਅਪੀਲ ਕਰਦਾ ਸਾਰੇ ਨੌਜਵਾਨਾਂ ਨੂੰ, ਆਓ ਇਕੱਠੇ ਹੋ ਕੇ ਔਰ ਸ਼ਹੀਦਾਂ ਦੀ ਜਿਹੜੀ ਸੋਚ ਸੀਗੀ, ਉਹਨਾਂ ਦੀ ਸੋਚ ਵਾਲੀ ਆਜ਼ਾਦੀ ਨੂੰ ਲੈ ਕੇ ਆਈਏ, ਅੱਜ ਜਿਹੜੀ ਅਧੂਰੀ ਪਈ ਹੈ। ਔਰ ਨਸ਼ਿਆਂ ਤੋਂ ਬਚ ਕੇ, ਖਾਸ ਕਰਕੇ ਨੌਜਵਾਨਾਂ ਨੂੰ ਬੇਨਤੀ ਕਰਦਾ, ਨਸ਼ਿਆਂ ਤੋਂ ਬਚ ਕੇ ਬਜ਼ੁਰਗਾਂ ਦਾ ਆਸ਼ੀਰਵਾਦ ਲੈ ਕੇ ਔਰ ਆਪਣੀ ਜਵਾਨੀ ਨੂੰ ਸੰਭਾਲੀਏ ਤੇ ਆਪਣੇ ਪੰਜਾਬ ਦੀ ਖੁਸ਼ਹਾਲੀ ਲਈ ਕੰਮ ਕਰੀਏ। ਔਰ ਜਿਨ੍ਹਾਂ ਦੀ ਸੋਚ ਸੀ ਸ਼ਹੀਦਾਂ ਦੀ ਸਾਡੀ, ਹਰੇਕ ਨੂੰ ਬਰਾਬਰ ਦਾ ਹੱਕ ਮਿਲੇ ਤੇ ਹਰੇਕ ਨੂੰ ਬਰਾਬਰ ਦਾ ਸਤਿਕਾਰ ਮਿਲੇ, ਹਰੇਕ ਨੂੰ ਰੋਟੀ, ਕੱਪੜਾ, ਮਕਾਨ ਮਿਲੇ ਔਰ ਹਰੇਕ ਤਰੱਕੀ ਕਰੇ ਔਰ ਹਰੇਕ ਪੜ੍ਹਿਆ ਲਿਖਿਆ ਹੋਵੇ ਤੇ ਔਰ ਸਿਹਤਯਾਬ ਹੋਵੇ। ਆਓ ਉਹਨਾਂ ਵਾਸਤੇ ਆਪਾਂ ਕੰਮ ਕਰੀਏ, ਉਹਨਾਂ ਸ਼ਹੀਦਾਂ ਦੀ ਜਿਹੜੀ ਕੁਰਬਾਨੀ ਆ ਉਹਨੂੰ ਜਾਇਆ ਨਾ ਜਾਣ ਦਈਏ, ਉਹਨਾਂ ਦਾ ਮੁੱਲ ਮੋੜੀਏ। ਔਰ ਇੰਨਾ ਹੀ ਕਹਿੰਦਾ ਹੋਇਆ ਸਾਰੇ ਨੌਜਵਾਨਾਂ ਨੂੰ ਬੇਨਤੀ ਕਰਦਾ, ਨਸ਼ੇ ਤੋਂ ਬਚ ਕੇ ਔਰ ਖਾਸ ਕਰਕੇ ਔਰ ਮੈਂ ਬੇਨਤੀ ਕਰਦਾ, ਜਿਹੜਾ ਅੱਜ ਪੋਲੂਸ਼ਨ ਵੱਧ ਗਿਆ, ਹਵਾ ਪਾਣੀ ਖਰਾਬ ਹੋ ਰਿਹਾ, ਸਾਡੀ ਕੁਦਰਤੀ ਜਿਹੜੀ ਖਜ਼ਾਨਾ ਉਹ ਮਤਲਬ ਕਿ ਖਰਾਬ ਹੋ ਰਿਹਾ, ਉਹਨੂੰ ਬਚਾਉਣ ਵਾਸਤੇ ਕੰਮ ਕਰੀਏ। ਵੱਧ ਤੋਂ ਵੱਧ ਦਰਖਤ ਲਾ ਕੇ ਆਪਣੇ ਲੁਧਿਆਣੇ ਨੂੰ ਹਰਾ ਭਰਾ ਕਰੀਏ, ਆਪਣੇ ਪੰਜਾਬ ਨੂੰ ਹਰਾ ਭਰਾ ਕਰੀਏ ਤੇ ਔਰ ਉਹ ਜਿਹੜਾ ਹਵਾ ਪਾਣੀ ਖਰਾਬ ਹੋਇਆ ਤੇ ਉਹਨੂੰ ਬਚਾ ਕੇ ਸਾਡੇ ਆਉਣ ਵਾਲੀ ਜਨਰੇਸ਼ਨ ਵਾਸਤੇ ਮਿਲ ਕੇ ਜਿਹੜਾ ਖਜ਼ਾਨਾ ਉਹ ਬਚਾ ਕੇ ਜਾਈਏ। ਇਨਕਲਾਬ ਜਿੰਦਾਬਾਦ, ਸ਼ਹੀਦ ਭਗਤ ਸਿੰਘ, ਰਾਜਗੁਰੂ, ਸੁਖਦੇਵ ਅਮਰ ਰਹੇ। ਸ਼ਹੀਦ।
जय हिंद जी। और आपकी वीडियो के राही सबसे पहले नमन करना चाहूँगी उन माँ बाप को जिन्होंने ऐसे गबरू जवान पैदा किए और उनमें वो संस्कार भरे अपने देश के प्रति, अपनी भारत माँ के प्रति, जिसकी वजह से इनकी गाथा गाई जाती है पूरे विश्व में और आज याद किया जा रहा है। पूरे पंजाब का जो है एक गौरव भरा दिन है और गौरव बढ़ता है उससे पूरे विश्व में पंजाब का कि ये पंजाब के गबरू जवान थे जिन्होंने इतनी छोटी सी उम्र में अपने देश की आज़ादी के लिए बलिदान दिया। और शहीद भगत सिंह जी को, सुखदेव जी को और राजगुरु जी को आज सारा देश जो है नमन कर रहा है, उनको श्रद्धांजलि अर्पित कर रहा है। और आज हमारी समूची आम आदमी पार्टी की टीम जो है यहाँ पर पहुँची है उन्हें नमन करने के लिए। और आने वाले भविष्य में आने वाली जनरेशन को भी ये कहना चाहूँगी कि हमें प्रेरणा लेनी चाहिए। भगत सिंह जैसे यूथ यूथ के लिए जो है एक आइकन है और कैसे इन्होंने पंजाब के लिए एक छोटी सी उम्र में अपना बलिदान दिया है। ऐसी हमारे यूथ को जो है आज जो पंजाब एक नशे के कलंक के लिए जाना जाने लगा है, कहीं ना कहीं उसे पंजाब को हमें रंगला पंजाब बनाना है। और अपने यूथ को ये कहना चाहूँगी आपकी वीडियो के राही कि ऐसे नौजवानों से हमें जो है सीख लेनी चाहिए और जैसे बलिदान अपने देश के प्रति शहीद भगत सिंह जी ने, राजगुरु सुखदेव जी ने दिया, वैसे ही हमारे यूथ को जो है हमेशा आगे आना चाहिए। और पंजाब का हमेशा ही मान रहा है कि पंजाब ने अपने देश के प्रति हमेशा इस पर समर्पण किया है। और एक बार फिर से आज अपने शहीदों को नमन करने के लिए जो है सब इकट्ठे हुए हैं और उन्हें पूर्ण रूप से श्रद्धांजलि अर्पित करते हैं। जय हिंद।
ਵਾਰਡ ਨੰਬਰ ਉਨੱਤੀ ਤੋਂ ਮੈਂ ਲਵਲੀ ਮਨੋਚਾ, ਸਮੂਹ ਐਮਐਲਏ ਸਰਦਾਰ ਦਲਜੀਤ ਸਿੰਘ ਗਰੇਵਾਲ ਭੋਲਾ ਜੀ ਟੀਮ ਵੱਲੋਂ ਅੱਜ ਸਾਰੇ ਇਕੱਠੇ ਹੋ ਕੇ ਸਾਡੇ ਸ਼ਹੀਦ ਭਗਤ ਸਿੰਘ ਜੀ ਦੀ ਸ਼ਰਧਾ ਦੇ ਫੁੱਲ ਦੇਣ ਆਏ, ਉਹਨੇ ਸ਼ਰਧਾਂਜਲੀ ਕਰਨ ਆਏ।
ਭਾਈਚਾਰੇ ਕੀ ਸੰਦੇਸ਼ ਦੋਗੇ?
ਦੇਖੋ, ਭਗਤ ਸਿੰਘ ਜੀ ਦਾ ਇੱਕੋ ਨਾਰਾ ਸੀ, ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ। ਤੇ ਉਹਨਾਂ ਨੇ ਨਾ ਭਗਤ ਸਿੰਘ ਜੀ ਨੇ ਜਾਂਦੇ ਹੋਏ, ਜਦੋਂ ਉਹਨਾਂ ਨੂੰ ਫਾਂਸੀ ਦੇ ਲੈ ਕੇ ਜਾ ਰਹੇ ਸੀ, ਉਹਨਾਂ ਦਾ ਇੱਕ ਸ਼ਬਦ ਸੀ ਕਿ ਤੁਸੀਂ ਮੈਨੂੰ ਕੈਦ ਕਰ ਸਕਦੇ ਹੋ, ਮੇਰੇ ਦਿਮਾਗ ਨੂੰ ਕੈਦ ਨਹੀਂ ਕਰ ਸਕਦੇ। ਇਸ ਕਰਕੇ ਮੈਂ ਸਾਰੇ ਯੂਥ ਨੂੰ ਅੱਜ ਇੱਕ ਜ਼ਰੂਰ ਕਹਿਣਾ ਚਾਹਾਂਗਾ ਕਿ ਆਪਾਂ ਭਗਤ ਸਿੰਘ ਦੇ, ਸਾਡੇ ਸ਼ਹੀਦ ਆਜ਼ਮ ਭਗਤ ਸਿੰਘ ਦੇ ਚਲਾਏ ਗਏ ਮਾਰਗ 'ਤੇ ਅਸੀਂ ਚੱਲੀਏ ਤੇ ਉਹਨਾਂ ਨੂੰ ਆਪਣਾ ਆਈਡੀਅਲ ਬਣਾ ਕੇ ਲੋਕਾਂ ਨੂੰ ਸਭ ਤੋਂ ਪਹਿਲੇ ਜਿਹੜੀ ਮੁਹਿੰਮ ਆਮ ਆਦਮੀ ਪਾਰਟੀ ਵੱਲੋਂ ਚਲਾਈ ਜਾ ਰਹੀ ਹੈ, ਨਸ਼ਾ ਮੁਕਤ ਭਾਰਤ, ਨਸ਼ਾ ਮੁਕਤ ਪੰਜਾਬ, ਅਸੀਂ ਸਾਰੇ ਰਲ ਕੇ ਇਹਦਾ ਸਹਿਯੋਗ ਦਈਏ। ਦੇਖੋ, ਇੰਨੇ ਵੱਡੇ ਵੱਡੇ ਕੰਮ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਕਰ ਰਹੀ ਹੈ। ਸਾਡੇ ਐਮਐਲਏ ਸਰਦਾਰ ਦਲਜੀਤ ਸਿੰਘ ਗਰੇਵਾਲ ਭੋਲਾ ਜੀ ਦੀ ਅਗਵਾਈ ਸਾਡੇ ਹਲਕਾ ਈਸਟ ਦੇ ਵਿੱਚ ਵੱਡੇ ਵੱਡੇ ਕੰਮ ਹੋ ਰਹੇ ਨਸ਼ੇ ਦੇ ਖਿਲਾਫ। ਅੱਜ ਅਸੀਂ ਸਿਰਫ ਨਸ਼ੇ ਦੀ ਗੱਲ ਕਰਾਂਗੇ। ਯੂਥ ਨੂੰ ਮੈਂ ਇਹੀ ਕਹਿਣਾ ਚਾਹਾਂਗਾ, ਉਹ ਖੇਲਾਂ ਵੱਲ ਧਿਆਨ ਦੇਵੇ ਤੇ ਨਸ਼ਿਆਂ ਤੋਂ ਬਚ ਕੇ ਰਹੇ।
ਮੈਂ ਲੱਕੀ ਝੰਮਟ, ਬਲਾਕ ਪ੍ਰੈਜ਼ੀਡੈਂਟ, ਆਮ ਆਦਮੀ ਪਾਰਟੀ, ਲੁਧਿਆਣਾ ਈਸਟ। ਅ, ਸਭ ਤੋਂ ਪਹਿਲਾਂ ਮੈਂ ਅੱਜ ਜਿਹੜੇ ਸ- ਅ, ਸਾਡੇ ਦੇਸ਼ ਦੇ ਮਹਾਨ ਸ਼ਹੀਦ ਰਾਜਗੁਰੂ ਸੁਖਦੇਵ ਭਗਤ ਸਿੰਘ, ਉਹਨਾਂ ਦੇ ਸ਼ਹੀਦੀ ਦਿਵਸ ਤੇ ਮੈਂ ਸ਼ਰਧਾ ਸੁਮਨ ਭੇਟ ਕਰਦਾ। ਔਰ ਮੈਂ ਸਾਰੀ ਇਹ ਜਿਹੜੇ ਸਾਡੇ ਪੰਜਾਬ ਦੇ ਜਿਹੜੇ ਅੱਜ ਨੌਜਵਾਨ ਮਾੜੇ ਪਾਸੇ ਲੱਗੇ ਆ, ਨਸ਼ੇ ਪਾਸੇ ਲੱਗੇ ਹੋਏ ਆ, ਉਹਨਾਂ ਨੂੰ ਬੇਨਤੀ ਕਰਦਾ ਵੀ ਭਗਤ ਸਿੰਘ ਹੁਣੀ ਛੋਟੀ ਉਮਰ ਦੇ ਵਿੱਚ ਉਹਨਾਂ ਦੀ ਸੋਚ ਇਹ ਸੀ ਵੀ ਅਸੀਂ ਦੇਸ਼ ਨੂੰ ਆਜ਼ਾਦ ਕਰਾਉਣਾ। ਉਹਨਾਂ ਨੇ ਸੰਘਰਸ਼ ਕੀਤਾ ਆਪਣੇ ਦੇਸ਼ ਨੂੰ ਆਜ਼ਾਦ ਕਰਨ ਕਰਾਉਣ ਲਈ, ਔਰ ਉਹਨਾਂ ਦਾ ਜਿਹੜਾ ਸੰਘਰਸ਼ ਦਾ ਮੁੱਲ ਜੇ ਅੱਜ ਅਸੀਂ ਇਹ ਨਸ਼ੇ ਕਰਕੇ ਮੋੜਾਂਗੇ, ਇਹ ਸਾਡੇ ਵਾਸਤੇ ਗਲਤ ਆ। ਉਹਨਾਂ ਦੀ ਇੱਕ ਸੋਚ ਸੀ ਵੀ ਸਾਡਾ ਦੇਸ਼ ਤਰੱਕੀਆਂ ਕਰੇ, ਸਾਡਾ ਦੇਸ਼ ਵਰਲਡ ਦੇ ਵਿੱਚ ਇੱਕ ਨੰਬਰ ਤੇ ਆਵੇ, ਪਰ ਜੇ ਅਸੀਂ ਨਸ਼ਿਆਂ ਵੱਲ ਤੁਰਾਂਗੇ ਜਾਂ ਅਸੀਂ ਗਲਤ ਕੰਮ ਕਰਾਂਗੇ, ਇਹ ਸਾਡੇ ਵਾਸਤੇ ਮਾੜਾ ਹੋਏਗਾ, ਉਹਨਾਂ ਦੇ ਸੁਪਨਿਆਂ ਨੂੰ ਠੇਸ ਪਹੁੰਚੇਗੀ। ਸੋ ਮੈਂ ਸਾਰੇ ਸਾਡੇ ਯੂਥ ਨੂੰ ਇਹੀ ਅਪੀਲ ਕਰਾਂਗਾ ਅੱਜ ਦੇ ਦਿਨ ਵੀ ਜਿੰਨੇ ਵੀ ਤੁਸੀਂ ਨਸ਼ੇ ਵਾਲੇ ਪਾਸੇ ਲੱਗੇ ਹੋ, ਉਹਨੂੰ ਤਿਆਗੋ। ਜਿਵੇਂ ਕਿ ਸਾਡੀ ਆਮ ਆਦਮੀ ਪਾਰਟੀ ਸਰਕਾਰ ਨੇ ਵੀ ਇਹ ਨਸ਼ਿਆਂ ਵਿਰੁੱਧ ਜਿਹੜਾ ਯੁੱਧ ਛੇੜਿਆ ਹੈ, ਅਸੀਂ ਸਾਰੇ ਉਹਦਾ ਹਿੱਸਾ ਬਣੀਏ ਔਰ ਨਸ਼ਿਆਂ ਨੂੰ ਤਿਆਗ ਕੇ ਅੱਜ ਅਸੀਂ ਆਪਣੇ ਦੇਸ਼ ਨੂੰ ਤਰੱਕੀ ਵੱਲ ਤੋਰੀਏ, ਚੰਗੇ ਪੜ੍ਹ ਲਿਖ ਕੇ। ਧੰਨਵਾਦ।
ਇਨਕਲਾਬ ਜਿੰਦਾਬਾਦ।
ਜਿੰਦਾਬਾਦ।